ਹਾਂਜੀ ਦੋਸਤੋ, ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਸੰਪਰਕ ਕਰੋ। 5-7 ਫੋਟੋਆਂ ਜਾਂ 2 ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number 'ਤੇ ਸੰਪਰਕ ਕਰੋ। ਅੱਜ ਲੈ ਕੇ ਆਏ ਜੀ ACE tractor ਵਿਕਾਊ, ਮਾਡਲ 2013, ਵਧੀਆ ਹਾਲਾਤ ਆ, ਪੱਕੇ ਟਾਇਰ ਆ 80%, ਹਰਿਆਣਾ ਨੰਬਰ ਆ। ਡਿਮਾਂਡ ਆ ਵੀਰ ਦੀ 2,23,000 ਰੁਪਏ। ਏਰੀਆ ਰਾਮਾ ਮੰਡੀ, ਜ਼ਿਲ੍ਹਾ ਬਠਿੰਡਾ, ਪੰਜਾਬ। ਸੰਪਰਕ ਕਰੋ। ਨੰਬਰ ਆ ਵੀਰ ਦਾ 94645 84294, 94645 84294।